ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਿੰਦਰ Ekjyot_trendz ਤੋਂ। ਅੱਜ ਦੇ ਜਿੰਨੇ ਵੀ ਆਰਟੀਕਲ ਹੋਣਗੇ, ਸਾਰੇ ਮਿਕਸ ਆਰਟੀਕਲ ਹੋਣਗੇ। ਸਭ ਤੋਂ ਪਹਿਲਾਂ ਵਾਲੇ ਜਿਹੜੇ ਇਹ ਆਰਟੀਕਲ ਨੇ, ਆਫ ਵਾਈਟ ਬਾਟਮ ਤੇ ਆਫ ਵਾਈਟ ਚਿਕਨਕਾਰੀ ਦਾ ਦੁਪੱਟਾ ਤੇ ਨਾਲ ਕੈਮਰਿਕ ਕਾਟਨ ਦੀ ਸ਼ਰਟ ਰਹੇਗੀ। ਕਾਟਨ ਦੇ ਉੱਤੇ ਥੋੜਾ ਬਹੁਤਾ ਅੱਧੇ ਪ੍ਰਿੰਟਸ ਦੇ ਉੱਤੇ ਆਰੀ ਵਰਕ ਵੀ ਰਹੇਗਾ, ਕੁਝ ਪ੍ਰਿੰਟਸ ਬਿਨਾਂ ਆਰੀ ਵਰਕ ਤੋਂ ਰਹਿਣਗੇ। ਬਹੁਤ ਸੋਹਣੇ ਕਲਰਸ ਕੰਬੀਨੇਸ਼ਨਸ ਨੇ। ਬੜਾ ਪਿਆਰਾ ਸੂਟ ਆ, ਸਮਰ ਕਲੈਕਸ਼ਨ ਆ, ਬਹੁਤ ਪਿਆਰੀ ਤੇ ਬਹੁਤ ਟ੍ਰੈਂਡਿੰਗ ਸੂਟ ਆ। ਦੁਪੱਟੇ ਦੀ ਗ੍ਰੇਸ ਬਹੁਤ ਜ਼ਿਆਦਾ ਆ ਤੇ ਇਹਨਾਂ ਦਾ ਪ੍ਰਾਈਸ ਵੀ ਬਹੁਤ ਜ਼ਿਆਦਾ ਰੀਜ਼ਨੇਬਲ ਆ। ਜਿੱਦਾਂ ਦੀ ਇਹਨਾਂ ਦੀ ਸੂਟ ਦੀ ਲੁੱਕ ਆ, ਬਹੁਤ ਜੈਨੂਅਨ ਜਿਹੇ ਪ੍ਰਾਈਸ ਦੇ ਵਿੱਚ ਇਹ ਸੂਟ ਆ। ਬਹੁਤ ਸੋਹਣੇ ਕਲਰਸ ਨੇ ਸਾਰੇ, ਲਾਈਟ ਕਲਰਸ ਵੀ ਨੇ, ਡਾਰਕ ਕਲਰਸ ਵੀ ਨੇ। ਹਰ ਇੱਕ ਏਜ ਦੀ ਭੈਣ ਮੇਰੀ ਇਹਨਾਂ ਨੂੰ ਵੀਅਰ ਕਰ ਸਕਦੀ ਆ। ਇਹਨਾਂ ਦੇ ਉੱਤੇ ਤੁਸੀਂ ਸਟਾਈਲਿੰਗ ਵੀ ਕਰਾ ਸਕਦੇ ਹੋ ਆਪਣੀ ਪਸੰਦ ਦੀ। ਜਿਹੜੀ ਸ਼ਰਟ ਦਾ ਕੱਪੜਾ ਆਏਗਾ, ਉਹ 1.8 ਮੀਟਰ ਆਏਗਾ। ਜਿਹੜਾ ਬਾਟਮ ਦਾ ਕੱਪੜਾ ਹੋਏਗਾ, ਉਹ 2.5 ਮੀਟਰ ਦਾ ਹੋਏਗਾ ਤੇ ਦੁਪੱਟਾ ਵੀ 2.5 ਮੀਟਰ ਦਾ ਹੋਏਗਾ। ਬਹੁਤ ਪਿਆਰਾ ਸੂਟ ਆ। ਤੁਸੀਂ ਕਿਸੇ ਨੇ ਵੀ ਇਹ ਜੇ ਸੂਟ ਲੈਣਾ ਆ ਤਾਂ ਤੁਸੀਂ ਵੀਡੀਓ ਦੇ ਵਿੱਚੋਂ ਸੂਟ ਦਾ ਸਕਰੀਨਸ਼ਾਟ ਲੈ ਸਕਦੇ ਹੋ ਤੇ ਸਾਨੂੰ ਸੈਂਡ ਕਰ ਸਕਦੇ ਹੋ। ਸਾਡਾ ਇੰਸਟਾਗ੍ਰਾਮ ਦੇ ਉੱਤੇ ਵੀ ਪੇਜ ਹੈਗਾ Ekjyot_trendz ਦੇ ਨਾਂ ਤੇ, ਉੱਥੇ ਵੀ ਸਾਨੂੰ ਫੋਲੋ ਕਰ ਸਕਦੇ ਹੋ। ਉੱਥੇ ਵੀ ਡੇਲੀ ਦੀਆਂ ਅਪਡੇਟਸ ਆਉਂਦੀਆਂ ਨੇ। ਇਹ ਜਿਹੜਾ ਨੈਕਸਟ ਸੂਟ ਹੈਗਾ, ਇਹ ਪ੍ਰੀਮੀਅਮ ਕਾਟਨ ਦਾ ਹੈਗਾ ਆ, ਨਾਲ ਕੋਟਾ ਚੈੱਕ ਦਾ ਦੁਪੱਟਾ ਹੈਗਾ ਆ। ਸਾਰੇ ਦੇ ਉੱਤੇ ਵਰਕ ਕੀਤਾ ਹੋਇਆ, ਸ਼ਰਟ ਦੇ ਉੱਤੇ ਆਰੀ ਵਰਕ ਆ, ਬਾਟਮ ਤੇ ਵਰਕ ਆ, ਦੁਪੱਟੇ ਤੇ ਵਰਕ ਆ। ਬਹੁਤ ਸੋਹਣਾ ਆਰਟੀਕਲ ਆ। ਇਸ ਤੋਂ ਬਾਅਦ ਨੈਕਸਟ ਵਾਲਾ ਆਰਟੀਕਲ ਆ, ਪੈਚ ਵਰਕ ਹੋਇਆ ਹੋਇਆ, ਉੱਤੇ ਬਹੁਤ ਹੀ ਪਿਆਰਾ ਵਰਕ ਆ, ਵਿਦ ਲੇਸਿੰਗ ਹੋਈ ਹੋਈ ਆ ਚਿਕਨ ਦੀ। ਬਹੁਤ ਸੋਹਣਾ ਆਰਟੀਕਲ ਆ। ਇਹ ਪ੍ਰੀਮੀਅਮ ਕੁਆਲਿਟੀ ਦੇ ਆਰਟੀਕਲ ਨੇ, ਪ੍ਰੀਮੀਅਮ ਰੇਂਜ ਦੇ ਬੜੇ ਪਿਆਰੇ ਆਰਟੀਕਲ ਨੇ। ਜਿਹੜਾ ਨੈਕਸਟ ਵਾਲਾ ਆਰਟੀਕਲ ਆ, ਇਹ ਸਾਰਾ ਲਖਨਵੀ ਵਰਕ ਦਾ ਆਰਟੀਕਲ ਆ। ਇਹਦਾ ਦੁਪੱਟਾ ਵੀ ਬਹੁਤ ਹੈਵੀ ਆ ਤੇ ਸ਼ਰਟ ਵੀ ਬਹੁਤ ਹੈਵੀ ਆ। ਪਿਓਰ ਜਾਰਜਟ ਦਾ ਸੂਟ ਤੇ ਪਿਓਰ ਜਾਰਜਟ ਦਾ ਦੁਪੱਟਾ ਰਹੇਗਾ। ਹੈਂਡ ਵਰਕ ਹੋਇਆ ਹੋਇਆ ਸਾਰੇ ਦੇ ਉੱਤੇ। ਬੜਾ ਸੋਹਣਾ ਆਰਟੀਕਲ ਆ। ਤਿੰਨ ਕਲਰਸ ਇਹਦੇ ਵਿੱਚ ਅਵੇਲੇਬਲ ਨੇ। ਸਕਾਈ ਕਲਰ ਅਵੇਲੇਬਲ ਆ, ਆਫ ਵਾਈਟ ਕਲਰ ਅਵੇਲੇਬਲ ਆ ਤੇ ਇਹਦੇ ਵਿੱਚ ਪਿੰਕ ਕਲਰ ਵੀ ਅਵੇਲੇਬਲ ਆ। ਬਹੁਤ ਸੋਹਣੀ ਫਿਨਿਸ਼ਿੰਗ ਆ ਵਰਕ ਦੀ, ਤੁਸੀਂ ਨੇੜੇ ਤੋਂ ਵੀ ਦੇਖ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ। ਕਿਸੇ ਵੀ ਮੇਰੀ ਭੈਣ ਨੇ ਲੈਣਾ ਤਾਂ ਤੁਸੀਂ ਦੱਸ ਸਕਦੇ ਹੋ। ਉਸ ਤੋਂ ਬਾਅਦ ਚੰਦੇਰੀ ਸਿਲਕ ਦੇ ਸੂਟ ਆਉਣਗੇ। ਸਾਰੇ ਦੇ ਉੱਤੇ ਅਪਲੀਕ ਵਰਕ ਹੋਏਗਾ। ਚੰਦੇਰੀ ਸਿਲਕ ਦਾ ਹੀ ਦੁਪੱਟਾ ਰਹੇਗਾ। ਦੁਪੱਟੇ ਦੇ ਉੱਤੇ ਵੀ ਅਪਲੀਕ ਵਰਕ ਕੀਤਾ ਹੋਇਆ ਆ। ਇਹ ਸੂਟਸ ਦੀ ਗ੍ਰੇਸ ਵੀ ਬਹੁਤ ਜ਼ਿਆਦਾ ਪਿਆਰੀ ਆ। ਪਾਰਟੀ ਵੀਅਰ ਸਟੱਫ ਆ ਸਾਰਾ। ਉੱਦਾਂ ਤੁਸੀਂ ਜਿੱਦਾਂ ਵੀ ਗਰਮੀਆਂ ਦੇ ਵਿੱਚ ਆਪਾਂ ਨੂੰ ਹਨਾ ਪਾਰਟੀ ਵੀਅਰ ਸੂਟ ਪੈਣ ਹੁੰਦਾ ਆ ਲੈਣ ਨੂੰ। ਸਾਰੇ ਕਲਰਸ ਇਹਦੇ ਵਿੱਚ ਲਾਈਟ ਡਾਰਕ ਜਿਹੇ ਕਲਰ ਮਿਕਸ ਜਿਹੇ ਕਲਰ ਹੈਗੇ ਨੇ ਇਹਦੇ ਵਿੱਚ। ਇਹ ਵੀ ਬਹੁਤ ਸੋਹਣਾ ਆਰਟੀਕਲ ਆ, ਬਹੁਤ ਪਿਆਰਾ ਆਰਟੀਕਲ ਆ ਤੇ ਡਿਜ਼ਾਈਨਰ ਜਿਹਾ ਆਰਟੀਕਲ ਆ, ਉੱਦਾਂ ਨਹੀਂ ਹੈਗਾ ਮਤਲਬ। ਬਹੁਤ ਸੋਹਣੇ ਨੇ ਕਲਰਸ, ਬਹੁਤ ਸੋਹਣੇ ਅਵੇਲੇਬਲ ਨੇ। ਸਕਾਈ ਕਲਰ ਦੇਖੋ, ਗ੍ਰੇਸ ਬਹੁਤ ਆ ਵਰਕ ਦੀ ਕਲਰਸ ਦੇ ਉੱਤੇ ਸਾਰਾ। ਦੇਖੋ, ਦੁਪੱਟਾ ਬਹੁਤ ਪਿਆਰਾ ਸੂਟ ਦਾ, ਦੁਪੱਟੇ ਦੀ ਗ੍ਰੇਸ ਬਹੁਤ ਜ਼ਿਆਦਾ। ਦੇਖੋ, ਡਬਲ ਸ਼ੇਡ ਦੇ ਵਿੱਚ ਰਹੇਗਾ, ਲਾਈਟ ਗ੍ਰੀਨ ਤੇ ਪੈਰਟ ਦਾ ਕੰਬੀਨੇਸ਼ਨ, ਤੇ ਸਿੰਗਲ ਸ਼ੇਡ ਦੇ ਵਿੱਚ ਵੀ ਹੈਗੇ ਨੇ। ਇਹ ਬਲੈਕ ਤੇ ਵਾਈਟ ਦਾ ਕੰਬੀਨੇਸ਼ਨ ਆ। ਉਹ ਆਫ ਵਾਈਟ ਨਾਲ ਸੀ, ਪ੍ਰੋਪਰ ਵਾਈਟ ਆ। ਰੈੱਡ ਦਾ ਕੰਬੀਨੇਸ਼ਨ, ਰੈੱਡ ਬਹੁਤ ਸੋਹਣਾ ਸੂਟ ਆ।
ਤੇ ਬਹੁਤ ਇਹਨਾਂ ਦੀ ਰੇਂਜ ਵੀ, ਜਿਵੇਂ ਇਹਨਾਂ ਦੇ ਆਰਟੀਕਲ ਨੇ ਇਹ, ਇਹਨਾਂ ਦੀ ਰੇਂਜ ਵੀ ਇਹਨਾਂ ਦੇ ਅਕੋਰਡਿੰਗ ਬਹੁਤ ਸਹੀ ਆ, ਇੰਨੇ ਕੋਈ ਜ਼ਿਆਦਾ ਨਹੀਂ ਹੈਗੇ। ਇਸ ਤੋਂ ਬਾਅਦ ਜਿਹੜੇ ਰਹਿਣਗੇ ਪਿਓਰ ਕਾਟਨ ਦੇ ਆਰਟੀਕਲ ਰਹਿਣਗੇ। 2.5 ਮੀਟਰ ਦੀ ਪਿਓਰ ਕਾਟਨ ਦੀ ਸ਼ਰਟ ਆਏਗੀ, ਪਿਓਰ ਕਾਟਨ ਦੀ ਬਾਟਮ ਤੇ ਪਿਓਰ ਕਾਟਨ ਦਾ ਹੀ ਦੁਪੱਟਾ ਆਏਗਾ। ਇਹ ਵੀ ਬਹੁਤ ਪ੍ਰੀਮੀਅਮ ਸੂਟਸ ਨੇ, ਇਹਨਾਂ ਦੀ ਕੁਆਲਿਟੀ ਬਹੁਤ ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਆ। ਇਹਦੇ ਵਿੱਚ ਵੀ ਦੇਖੋ, ਇਹ ਜਿਹੜਾ ਵਰਕ ਹੋਇਆ ਹੋਇਆ ਹੈ ਸੂਟ ਤੇ।